ਖਬਰ ਮੁਕੇਰੀਆਂ ਤੋਂ ਹੈ, ਜਿੱਥੇ ਕਿ ਮੁਕੇਰੀਆਂ 'ਚ SBI bank 'ਚ ਪੈਸੇ ਜਮ੍ਹਾਂ ਕਰਵਾਉਣ ਆਏ ਇੱਕ ਬਜ਼ੁਰਗ ਤੋਂ ਠੱਗ ਵਿਅਕਤੀ 52,000 ਰੁਪਏ ਠੱਗ ਕੇ ਫਰਾਰ ਹੋ ਗਿਆ ਤੇ ਬਦਲੇ 'ਚ ਬਾਪੂ ਨੂੰ ਕਾਗਜ਼ਾਂ ਦੇ 3 ਲੱਖ ਰੁਪਏ ਦੇ ਗਿਆ। ਉਕਤ ਸਾਰੀ ਵਾਰਦਾਤ ਬੈਂਕ 'ਚ ਲੱਗੇ CCTV ਕੈਮਰੇ 'ਚ ਵੀ ਕੈਦ ਹੋਈ ਹੈ, ਜਿਸ ਵਿੱਚ ਇੱਕ ਵਿਅਕਤੀ ਬਜ਼ੁਰਗ ਕੋਲ ਬੈਠਾ ਨਜ਼ਰ ਆ ਰਿਹਾ ਹੈ। ਜਾਣਕਾਰੀ ਦਿੰਦਿਆਂ ਬਜ਼ੁਰਗ ਨੇ ਦੱਸਿਆ ਕਿ ਅੱਜ ਉਹ ਜਦੋਂ ਬੈਂਕ 'ਚ ਪੈਸੇ ਜਮ੍ਹਾਂ ਕਰਵਾਉਣ ਆਇਆ ਤਾਂ ਇਸ ਦੌਰਾਨ ਇੱਕ ਵਿਅਕਤੀ ਉਸ ਕੋਲ ਆ ਕੇ ਬੈਠ ਗਿਆ ਤੇ ਗੱਲਾਂ 'ਚ ਲੈ ਕੇ ਉਸ ਦੇ ਪੈਸੇ ਜਮ੍ਹਾਂ ਕਰਵਾਉਣ ਦੀ ਗੱਲ ਆਖਣ ਲੱਗਾ ਤੇ ਕਿਹਾ ਕਿ ਉਸ ਦੇ 3 ਲੱਖ ਰੁਪਏ ਸਾਂਭ ਲਓ, ਉਹ ਪੈਸੇ ਜਮ੍ਹਾਂ ਕਰਵਾ ਕੇ ਆਉਂਦਾ ਹੈ, ਪਰੰਤੂ ਉਹ ਵਾਪਸ ਨਹੀਂ ਆਇਆ। ਜਿਸ ਤੋਂ ਬਾਅਦ ਬਜ਼ੁਰਗ ਵੱਲੋਂ ਇਸ ਵਾਰਦਾਤ ਦੀ ਸਾਰੀ ਜਾਣਕਾਰੀ ਮੁਕੇਰੀਆਂ ਪੁਲਿਸ ਨੂੰ ਦਿੱਤੀ ਗਈ, ਜਿਨ੍ਹਾਂ ਵੱਲੋਂ CCTV ਕੈਮਰੇ ਨੂੰ ਆਧਾਰ ਬਣਾ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਬਾਪੂ ਨੇ ਕਿਹਾ ਹੈ ਕਿ ਉਹ ਘਰ ਵਾਪਸ ਨਹੀਂ ਜਾਵੇਗਾ, ਜਾਂ ਤਾਂ ਪੁਲਿਸ ਉਸ ਨੂੰ ਗੋਲੀ ਮਾਰ ਦੇਵੇ ਜਾਂ ਫਿਰ ਬੈਂਕ ਵਾਲੇ।
ਮੇਰਾ ਬੂਟਾ ਸਿੰਘ ਹੈ, ਮੁਰਾਦਪੁਰ ਵਾਣਾ।
ਕੀ ਗੱਲ ਹੋਈ ਅੱਜ?
ਹਾਂਜੀ।
ਅੱਜ ਕੀ ਗੱਲ ਹੋਈ?
ਅੱਜ ਚੋਰੀ ਕਰ ਲਏ ਪੈਸੇ ਮੇਰੇ ਕੋਲ।
ਉਹ ਕਿਸ ਤਰ੍ਹਾਂ ਜੀ?
ਉਹ ਮੇਰੇ ਕੋਲ ਲੈ ਲਏ ਉਹਨਾਂ ਨੇ ਪੈਸੇ ਤੇ ਆਪਣਾ ਮੈਨੂੰ 3 ਲੱਖ ਰੁਪਇਆ ਦੇ ਗਏ। ਕਹਿੰਦੇ ਅਸੀਂ ਪੈਸੇ ਜਮ੍ਹਾਂ ਕਰਾ ਕੇ ਆਉਂਦੇ ਹਾਂ ਤੇ ਫਿਰ ਪੈਸੇ ਤੁਹਾਨੂੰ ਦੇ ਦਿੰਦੇ ਹਾਂ ਅਸੀਂ। ਮੇਰੇ ਕੋਲ ਪੈਸੇ ਲੈ ਕੇ ਨੱਠ।
ਤੇ ਤੁਹਾਡੇ ਕੋਲ ਕਿੱਦਾਂ ਪੈਸੇ ਲਏ ਇਹਨਾਂ ਨੇ?
ਉਹ ਕਹਿੰਦੇ ਅਸੀਂ ਆਹ 3 ਲੱਖ ਰੁਪਇਆ ਲਓ ਤੇ ਅਸੀਂ ਜੋ ਹੈ ਫਿਰ ਲੈ ਕੇ ਆਉਂਦੇ ਹਾਂ ਤੇ ਅਸੀਂ ਪੈਸੇ ਜਮ੍ਹਾਂ ਕਰਾ ਕੇ ਫਿਰ ਆ ਕੇ ਤੁਹਾਨੂੰ ਪੈਸੇ ਦੇ ਦਿੰਦੇ ਹਾਂ।
ਹਾਂ,
ਜੋ ਆ ਮੇਰੇ ਕੋਲ ਆਹ 3 ਲੱਖ ਰੁਪਇਆ ਦੇ ਗਏ ਤੋ ਆਪ ਨੱਠ ਗਏ ਉਹ।
ਇਹ ਫਿਰ 3 ਲੱਖ ਨਿਕਲੇ ਵਿੱਚੋਂ?
ਇਹ ਕਾਗਜ਼ ਹੈ ਸਾਰੇ,
ਇਹ ਕੀ ਨਿਕਲਿਆ ਵਿੱਚੋਂ ਫਿਰ?
ਇਹ ਕਾਗਜ਼ ਹੈ, ਨੋਟੋਂ ਦੀ ਤਰ੍ਹਾਂ ਬਣਾਏ ਹੈ।
ਅੱਛਾ, ਕਾਗਜ਼। ਠੀਕ ਹੈ। ਤੇ ਪੈਸੇ ਤੁਹਾਡੇ ਕੋਲ ਅੰਦਰੋਂ ਲਏ ਜਾਂ ਬਾਹਰੋਂ ਲਏ?
ਮੇਰੇ ਕੋਲ ਪੈਸੇ ਅੰਦਰੋਂ ਲਏ ਆ, ਇੱਥੇ ਆ ਗਿਆ 3 ਲੱਖ ਮੈਨੂੰ ਫੜਾ ਗਏ।
ਇਹ ਕੀ ਕਹਿੰਦੇ ਵੀ 3 ਲੱਖ? ਇਹ ਕਹਿੰਦੇ ਕੀ ਕਰੋ?
ਆ ਇਹ ਕਹਿੰਦੇ 3 ਲੱਖ ਰੱਖੋ ਤੇ ਅਸੀਂ ਆਹ 52,000 ਰੁਪਇਆ ਜਮ੍ਹਾਂ ਕਰਾ ਜਾਂਦੇ ਹਾਂ, ਫਿਰ ਆ ਕੇ ਆਹ ਲੈ ਜਾਂਦੇ ਹਾਂ ਅਸੀਂ ਤੁਹਾਡੇ ਕੋਲ।
ਹਾਂ, ਮੁੜ ਕੇ ਆਏ ਫਿਰ?
ਫਿਰ ਮੁੜ ਕੇ ਆਏ ਨਹੀਂ। ਉਹ ਦੂਜਾ ਜਿਹੜਾ ਇੱਕ ਮੋਟਾ ਮੇਰੇ ਨਾਲ ਬੰਦਾ ਬੈਠਾ ਸੀ, ਉਹ ਕਹਿੰਦਾ ਮੈਂ ਇਹਨੂੰ ਬੱਸ 'ਤੇ ਚੜ੍ਹਾਇਆ ਨਾ, ਫਿਰ ਮੈਂ ਤੁਹਾਨੂੰ ਆ ਕੇ ਲੈ ਲੈਣਾ ਤੇਰੇ ਕੋਲ ਪੈਸੇ। ਲੈ ਕੇ ਚਲੇ ਗਏ।
ਹਾਂਜੀ, ਇਹਦੀ ਇਤਲਾਹ ਕਿਤੇ ਦਿੱਤੀ ਪੁਲਿਸ ਪ੍ਰਸ਼ਾਸਨ ਨੂੰ?
ਨਹੀਂ, ਮੈਂ ਉਹ ਪੁਲਿਸ ਵਿੱਚ ਗਿਆ ਸੀ।
ਹਾਂ,
ਉੱਥੋਂ ਹੁਣ ਮੈਂ ਉਹ ਕਹਿੰਦੇ ਉਹ ਬੰਦਾ ਨਾਲ ਲੈ ਜਾਓ, ਉੱਥੇ ਫੋਟੋ ਜਿਹੜੀ ਹੈ ਉਹ ਕੈਮਰੇ ਚੈੱਕ ਕਰਕੇ ਆਓ। ਹੁਣ ਮੈਂ ਫਿਰ ਉਹਨਾਂ ਨਾਲ ਚੱਲਿਆ, ਪੁਲਿਸ ਵਾਲਾ ਆਦਮੀ ਮੇਰੇ ਨਾਲ ਆਇਆ।
ਠੀਕ ਹੈ। ਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਮੈਂ ਹੁਣ ਕੀ ਕਹਿਣਾ, ਮੈਂ ਤੇ ਮੈਨੂੰ ਪੈਸੇ ਮਿਲ ਜਾਣ ਵੀ ਠੀਕ ਹੈ, ਨਹੀਂ ਤੇ ਮੈਨੂੰ ਗੋਲੀ ਮਾਰ ਕੇ ਮਾਰ ਦੇਣ, ਮੈਂ ਘਰ ਨਹੀਂ ਜਾਣਾ।
ਹਾਂਜੀ, ਕੀ ਕਹਿਣਾ ਚਾਹੁੰਦੇ?
ਜਾਂ ਇਹ ਬੈਂਕ ਵਾਲੇ ਮਾਰ ਦੇਣ ਜਾਂ ਪੁਲਿਸ ਵਾਲੇ ਮਾਰ ਦੇਣ।